ਜ਼ਿਲ੍ਹਾ ludhiana ਦੇ ਪਿੰਡ ਆਲਮਗੀਰ ਸਾਹਿਬ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਪਿੰਡ ਦੀਆਂ ਔਰਤਾਂ ਇਕੱਠੀਆਂ ਹੋਈਆਂ ਨੇ। ਸਾਂਝੀ ਸੱਥ ਦੇ ਵਿੱਚ ਤੀਆਂ ਲੱਗੀਆਂ ਹੋਈਆਂ ਨੇ। ਤੀਆਂ ਤੇ ਦੇਖੋ ਪੰਜਾਬੀ ਗਿੱਧਾ ਕਿੱਦਾਂ ਪੈਂਦਾ, ਕਿਵੇਂ ਪੈਂਦਾ, ਪੰਜਾਬੀ ਬੋਲੀਆਂ ਦੇਖਦੇ ਹਾਂ ਤੁਹਾਡੇ ਨਾਲ ਕਿਵੇਂ। ਜੁੜੇ ਰਹੋ ਸਾਡੇ ਨਾਲ, ਦੇਖੋ ਰੌਣਕਾਂ ਕਿਵੇਂ ਲੱਗੀਆਂ। ਬਸ।
ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਂ, ਮੇਰੇ ਦਿਲ ਕਲਾਂ ਦੀਆਂ ਬਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਕਾਲੀਏ ਬਦਲੀਏ ਚਿੱਟੀਏ ਬਦਲੀਏ ਕਿੱਥੇ
ਤਰਸੇਂਗੀ ਅੱਜ ਨੱਚ ਲਸ। ਬੋਲੀ ਪਾਉਣੇ ਨੀ ਆਪਾਂ।
ਪੁੱਤ ਵੀਰ ਦਾ ਪੁੱਤ ਕੇ ਮੱਥਾ ਟੇਕ ਦੇ ਵੀ ਜੇ ਪਿਆਰੇ ਭੂਆ ਕਹਿ ਕੇ ਦੇ। ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ, ਤਿੰਨ ਦੇ ਮਾੜਾ ਮਾੜਾ, ਲੋਕੀ ਤਾਂ ਕਹਿੰਦੇ ਮਾੜਾ ਮਾੜਾ, ਮੈਂ ਦੇਖਿਆ ਸੀ ਮਰ ਕੇ ਫੁੱਲ ਵੇ ਗੁਲਾਬ ਦਿਆ, ਆਇਆ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ।
ਵਾਲਿਓ ਵੇ ਊਂਠ ਲੱਦੇ ਨੇ ਕਲਕੱਤੇ ਨੂੰ, ਊਂਠਾਂ ਵਾਲਿਓ ਵੇ ਊਂਠ ਲੱਦੇ ਨੇ ਕਲਕੱਤੇ ਨੂੰ, ਘੁੰਗਰੂ ਲਵਾ ਦੇ ਮੇਰੇ ਰੇਸ਼ਮੀ ਦੁਪੱਟੇ ਨੂੰ, ਘੁੰਗਰੂ ਲ ਮੇਰੇ ਰੇ
ਤੀਆਂ ਨੱਚੀਏ ਆ ਨੀ ਸਨਖੀਏ, ਮਾਮਾ ਤੀਆਂ ਨੱਚੀਏ।
ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ ਤਾਸ ਦਾ ਪੱਤਾ, ਤੈਨੂੰ ਜੋਗੀ ਦੀ ਦੱਸ ਪਾਵਾਂ ਜੋਗੀ ਨਾਗ ਦਾ ਬੱਚਾ, ਤੈਨੂੰ ਜੋਗੀ ਦੀ ਦੱਸ ਪਾਵਾਂ ਜੋਗੀ ਨਾਗ ਦਾ ਬੱਚਾ, ਤੈਨੂੰ ਜੋਗੀ ਦੀ ਦੱਸ ਪਾਵਾਂ ਜੋਗੀ ਨਾਗ ਦਾ ਬੱਚਾ, ਤੈਨੂੰ ਜੋਗੀ ਦੀ ਦੱਸ ਪਾਵਾਂ ਜੋਗੀ ਨਾਗ ਦਾ ਬੱਚਾ, ਤੈਨੂੰ ਜੋਗੀ ਦੀ ਦੱਸ ਪਾਵਾਂ ਜੋਗੀ ਨਾਗ ਦਾ ਬੱਚਾ।
ਧੇਲੇ ਦੀ ਮੈਂ ਰੂੰ ਪੰਜਾਈ, ਧੇਲੇ ਦੀ ਮੈਂ ਰੂੰ ਪੰਜਾਈ, ਉਹ ਵੀ ਚੜ ਗਈ ਛੱਤੇ, ਦੇਖੋ ਨੀ ਮੇਰੇ ਹਾਣ ਦੀ ਓ ਮੇਰਾ ਜੇਠ ਪੂਣੀਆਂ ਕੱਤੇ, ਦੇਖੋ ਨੀ ਮੇਰੇ ਹਾਣ ਦੀ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਕੋਈ ਬੂਝ। ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹੋਂਡਾ ਲਾਉਣਾ ਪੈਣਾ। ਇੱਕ ਮਿੰਟ, ਇੱਕ ਪਾ ਲੈਣ ਦੇ, ਚੱਲ ਪਾ ਲਾ। ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਝੂਟਾ ਲੈਣਾ।
ਲੈਣਾ ਬੜਾ ਹੀ ਚਿੱਤ ਲੋਚਦਾ, ਇੱਕੋ ਹੀ ਝੂਟਾ ਲੈਣਾ ਬੜਾ ਹੀ ਉੱਚਾ ਬੁਰਜ ਬਰੋ। ਸਾਡੂ ਮਰ ਗਏ ਢਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ। ਉੱਚਾ ਬੁਰਜ ਬਰੋ ਆਵੇ ਪਾਉਣ ਲੱਗੀ, ਮੈਂ ਪਾਉਂਦੀ ਸੀ। ਆ ਕਿਸ ਵਿਧ ਤਰ ਗਏ ਓਏ, ਚਾਰੇ ਨੈਣ ਕਟਾ ਵੱਡ ਹੋ ਗਏ, ਚਾਰੇ ਨੈਣ ਕਟਾ ਵੱਡ ਹੋ ਗਏ। ਹਾਂਬੀ ਕੀ ਦੀ ਭਰੀਏ ਨਾਰ ਬਗਾਨੀ ਦੀ, ਬਾਨ ਮੂਰਖਾ ਫੜੀਏ ਨਾਰ ਬਗਾਨੀ ਦੀ, ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਨ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਨ ਮੂਰਖਾ ਫੜੀਏ ਨਾਰ ਬਗਾਨੀ ਦੀ।
ਉੱਠ ਗਿਆ ਮੈਂ ਆ ਤੇਰਾ ਹਾਣੀ ਮਰੂਏ ਦੇ ਬੂਟੇ ਨੂੰ।
ਛਿੜਕ ਭਾਬੀਏ ਪਾਣੀ ਨੀ ਮਰੂਏ ਦੇ ਬੂਟੇ ਨੂੰ, ਛਿੜਕ ਭਾਬੀਏ ਪਾਣੀ ਬੂਟੇ ਨੂੰ, ਛਿੜਕ ਭਾਬੀਏ ਪਾਣੀ ਮਰੂਏ ਦੇ ਬੂਟੇ ਨੂੰ, ਛਿੜਕ ਭਾਬੀਏ ਪਾਣੀ ਮਰੂਏ ਦੇ ਬੂਟੇ।
ਤੇਰਾ ਮਾਰਾ ਮੈਂ ਚੜਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ ਨੀ, ਪਾਸਾ ਮਾ ਕੋਲ ਦੀ, ਪਾਸਾ ਮਾਰ ਕੇ ਨਾਂਗੀ ਕੋਲ ਦੀ, ਪੀਤੀ ਲਾ ਕੇ ਤੋੜ ਗਈ ਯਾਰਾਂ ਨਾਲ।
ਫੇਰ ਤੇ ਤੈਂ ਦਾਤਣ ਨਾ ਕੀਤੀ ਨੀ, ਪਾਸਾ ਮਾਰ ਕੇ ਲੰਘ ਕੋਲ ਦੀ, ਮੇਰੀ ਸੀ ਕੁੱਟ ਪੀਤੀ ਨੀ ਤੈਂ ਪਰਦੇਸੀ ਨਾ, ਜਦੋਂ ਤੇਰਵੀਂ ਕੀਤੀ
ਸੁਣਨੀ
ਤੈਂ ਪਰਦੇਸੀ ਨਾ, ਜਦੋਂ ਤੇਰਵੀਂ ਕੀਤੀ ਤੈਂ ਪਰਦੇਸੀ ਨਾ, ਜਦੋਂ ਤੇਰਵੀਂ
ਨਹੀਂ ਨੱਚਣਾ ਨਹੀਂ, ਨਹੀਂ।
ਇਹਨੂੰ ਬਾਣ ਬੋਲੀ ਭੈਣ ਨੂੰ। ਨਣਦਾਂ ਨੂੰ ਸਹੁਰੇ ਤੋਰ ਕੇ ਭਰਜਾਈਆਂ ਪਾਈ ਹੁੰਦੀ, ਨਣਦਾਂ ਨੂੰ ਸਹੁਰੇ ਤੋਰ ਕੇ ਭਰਜਾਈਆਂ ਪਾਈ ਹੁੰਦੀ,
ਸਹੁਰੇ ਤੋਰ ਕੇ ਭਰਜਾਈਆਂ ਪਾਉਣ ਲੁੱਡੀ, ਕੁੜੀਆਂ ਨੂੰ
ਮਾਈਕ 'ਚ ਬੋਲ ਆਂਟੀ, ਪਾਓ ਇਹਦੇ 'ਚ ਬੋਲ, ਇਹ ਬਾਹਰ ਨਹੀਂ ਆਉਂਦੀ, ਉਹਦੇ 'ਚ ਆਵਾਜ਼
ਐਕਣੀ ਪਾ ਦੂੰ।
ਚੱਲ ਪਾ।
ਨਹੀਂ, ਇਹਦੇ ਚ ਪਾ ਕੇ ਉਹ ਚ ਆਵਾਜ਼ ਆਊਗੀ।
ਇਹ ਜਾਊਗੀ ਆਵਾਜ਼।
ਨਣਦੇ ਜਾ ਸਹੁਰੇ ਭਾਵੇਂ ਲੈ ਜਾ ਕੰਨਾਂ ਦੇ ਵਾਲੇ। ਮੈਂ ਮੈਂ ਕਹਿ ਮੈਂ ਲੈ ਜਾ ਕੰਨਾਂ ਦੇ ਵਾਲੇ, ਨਣਦੇ ਜਾ ਸਹੁਰੇ ਘਰ ਆਪਣੇ ਕੰਨਾਂ ਦੇ ਲੈ ਜਾ ਵਾਲੇ। ਕਿਵੇਂ ਕਹਿੰਦੇ ਨੇ?
ਨਾਣ ਦੇ ਜਾ ਸਹੁਰੇ ਭਾਵੇਂ ਲੈ ਜਾ ਕੰਨਾਂ ਦੇ ਵਾਲੇ, ਦੇ ਜਾ ਸਹੁਰੇ ਭਾਵੇਂ ਲੈ ਜਾ ਕੰਨਾਂ ਦੇ ਵਾਲੇ, ਦੇ ਜਾ ਸਹੁਰੇ ਭਾਵੇਂ ਲੈ ਜਾ ਕੰਨਾਂ ਦੇ ਵਾਲੇ। ਪਾਓ ਜੀ ਨੇ ਪਾਉਣੀ ਆ।
ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ।
ਵਿੱਚ ਖੜ ਕੇ ਬੋਲੀ ਪਾਇਆ ਕਰੋ, ਸਾਈਡ ਤੇ ਖੜ ਕੇ ਨਾ ਪਾਇਆ ਕਰੋ, ਫਿਰ ਉਹ ਪਤਾ ਨਹੀਂ ਲੱਗਦਾ ਉਧਰੋਂ ਪਾਉਣ ਲੱਗ।
ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ, ਬਈ ਖੂਟੋ ਬੇਤੇ ਹੋਵੇ ਚਰਚਾ, ਖੂਟੋ ਬੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ
ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ।
ਪਾਈਏ ਲਲਕਾਰ ਕੇ ਬੋਲੀ ਸੁਰ ਕੱਢ ਲਈਏ, ਅੱਖ ਮਾਰ ਕੇ ਕਾਟਿਆਂ ਵਾਲੀ ਨਾਰ ਅੱਖ ਲਈਏ ਕਰਕੇ। ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ
ਪਰਮਜੀਤ, ਇਹ ਤਾਂ ਆਵਾਜ਼ ਆਉਂਦੀ ਹੈ। ਪਰਮਜੀਤ ਕੁੜੀ ਨੇ ਸੁੱਥਣ ਸਮਾਈ, ਪਰਮਜੀਤ ਕੁੜੀ ਨੇ ਸੁੱਥਣ ਸਮਾਈ, ਗੋਡਿਆਂ ਕੋਲੋਂ ਤੰਗ ਨੀ ਵਡਿਆਈਆਂ ਕਰਦੀ, ਸਹੁਰੇ ਤੇਰੇ ਨੰਗ ਨੀ ਵਡਿਆਈਆਂ ਕਰਦੀ, ਸਹੁਰੇ ਤੇਰੇ ਨੰਗ ਨੀ ਵਡਿਆਈਆਂ ਕਰਦੀ, ਸਹੁਰੇ ਤੇਰੇ ਨੰਗ ਨੀ ਵਡਿਆਈਆਂ ਕਰਦੀ।
ਕਿੱਕਰਾਂ ਨੂੰ ਤੁੱਕੇ ਨੀ ਰਾਂਝਾ ਦੂਰ ਖੜਾ, ਦੂਰ ਖੜਾ।
ਦਾ ਖੱਟ ਕੇ ਲਿਆਂਦੇ ਕੜਾਹੀ ਦੇ ਕੁੰਡੇ ਨੀ, ਡਬਾਈ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਬਾਈ ਚੰਦਰੀ ਲੈ ਗਈ ਛਾਂਟ ਕੇ ਮੁੰਡੇ ਨੀ, ਡਬਾਈ ਚੰਦਰੀ ਲੈ ਗਈ ਛਾਂਟ ਕੇ ਮੁੰਡੇ ਨੀ। ਡ-
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਆਪਾਂ ਦੋਵੇਂ ਨੱਚਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ।
ਕਾਰੀ ਵੀ ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਦਾੜੀ ਸਾਰੀ ਜੋਤ ਜਗਾਉਂਦੇ ਨੇ। ਚਿੱਟੀਏ ਬਦਲੀਏ ਕਾਲੀਏ ਬਦਲੀਏ, ਕਿੱਥੇ ਇੱਕ ਜਾ ਕੇ ਬਰਸ ਗੀ, ਅੱਜ ਨੱਚ ਲੈ ਸਵੇਰੇ ਤਰਸ ਗੀ, ਅੱਜ ਨੱਚ ਲੈ ਸਵੇਰੇ। ਤ- ਇੱਕ ਮਿੰਟ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ, ਭਰਿਆ ਪਤੀਲਾ ਖਾ ਗਈ ਦਾਲ ਦਾ, ਭਰਿਆ ਪਤੀਲਾ ਖਾ ਗਈ ਦਾਲ ਦਾ, ਲ- ਜਵਾਕ ਦਿਖਾਈ ਜਾ ਕੇ ਆਖੇਂਗੀ, ਸ਼ਕਾਪੂਰ ਕੇ ਆਈ ਜਾ ਕੇ ਕੀ, ਸ਼ਕਾਪੂਰ ਤੇ ਆਈ ਜਾ ਕੇ ਆਖੇਂਗੀ।
ਬੱਲੇ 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 ਬੱਲੇ।
ਜਿੱਥੇ ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਦਾਣਾ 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 ਸਿੰਘਾ ਮੈਂ ਤੇਰੇ ਨਾਨਕੀ ਕੌਡੀ
ਮੈਂ ਤੇਰੇ ਨਾਨਕੀ ਮੈਂ ਕੌਡੀ।
ਮੂੰਹ ਬੋਲੀ ਮੈਂ ਪਾਵਾਂ ਨੱਚ ਗਿੱਧੇ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਜ਼ੋਰੋ ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਆਈਆਂ ਪਾ ਕੇ ਛਾਪਾਂ ਛੱਲੇ ਬਈ, ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਰਡ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਰਡ ਦੇ
ਥੱਲੇ। ਆਣ ਮੇਰੀਆਂ ਜਾਣ ਮੇਰੀਆਂ ਨੀ ਬਿੱਲੋ ਅੱਖੀਆਂ ਸ਼ਰਾਬ ਦੀਆਂ।
ਨਿੱ- ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਦੁੱਧ ਮਲਾਈਆਂ। ਵੀ ਮਾਮਾ ਤਾਂ ਮੇਰਾ ਕੁਝ ਨਹੀਂ ਕਹਿੰਦਾ, ਵੀ ਮਾਮਾ ਤਾਂ ਮੇਰਾ ਕੁਝ ਨਹੀਂ ਕਹਿੰਦਾ, ਮਾਮੀ ਝਿੜਕਦੀ ਰਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ।
ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ
ਪੈ ਗਿਆ ਵਿਛੋੜਾ, ਇੱਕ ਘੁੱਗੀ।
ਲੱਗੀਆਂ ਜੋਰ ਜੋਰ ਲੱਗੀਆਂ ਤੀਆਂ, ਜੋਰ ਲੱਗੀਆਂ ਜੋਰ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕੇ ਪਿੰਡ ਦੀਆਂ ਜੋਰ ਲੱਗੀਆਂ।
ਰਿੜਕੇ ਜਠਾਣੀ ਰੀ ਦੁੱਧ ਰਿੜਕਾਂਗੇ,
ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਝਿੜਕਾਂਗੇ, ਛੜੇ ਆਉਣਗੇ।
ਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ, ਛੰਨਾ ਭਰਿਆ ਜਵੈਣ ਦਾ, ਵੇਖ ਵੇ ਸ਼ਕੀਨਾ ਕੀਤਾ ਜੱਟੀ ਮੱਲ ਵੈਣ ਦਾ, ਵੇਖ ਵੇ ਸ਼ਕੀਨਾ ਕੀਤਾ ਜੱਟੀ ਮੱਲ ਵੈਣ ਦਾ, ਵੇਖ ਵੇ ਸ਼ਕੀਨਾ ਕੀਤਾ ਜੱਟੀ ਮੱਲ ਵੈਣ ਦਾ, ਵੇਖ। ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ।
ਲੱਗਦਾ ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ।
ਅੱਖੀਆਂ ਸ਼ਰਬ ਦੀ ਬੱਗਾ ਕਬੂਤਰ, ਸ਼ਰਬ ਦੀ ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ ਜੋੜਾ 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 ਵੇ ਨਛੱਤਰਾ।
ਪਿੰਡਾਂ ਦਾ ਮੇਰਾ ਢੋਲ ਪਟ, ਇੱਥੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਦੜਾ ਹਾਲ ਮਾਏ
ਮੇਰਗੇ, ਦੱਸ ਕਿਹਦਾ ਕੱਢਾਂ ਰਮਾਲ ਮਾਏ।
ਕੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਛੁੱਟੀ ਨਾ ਮਿਲਦੀ ਹੋਰ ਮਾਏ ਮੇਰੀਏ, ਅੱਜ ਮਕਲਾਵਾ ਤੋਰ ਮਾਏ, ਅੱਜ ਮਕਲਾਵਾ।
ਗੜਗੜ ਕਰਦੇ ਬੱਦਲ ਵਰਦੇ, ਗੜਗੜ ਕਰਦੇ ਬੱਦਲ ਵਰਦੇ, ਭਿੱਜ ਗਿਆ ਛੜੇ ਦਾ ਕੋਠਾ ਨੀ। ਚਾਰ ਸਪੇਰੇ ਪਾਣੀ ਪਾਣੀ, ਬਲ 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 ਬਲੇ, ਚਾਰ ਸਪੇਰੇ ਪਾਣੀ ਪਾਣੀ। ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ ਜੈਲਦਾਰ।
ਵਗਦੀ ਰਾਵੀ ਦੇ ਵਿੱਚ ਸੁੱਟੇ ਆਈ ਮੇਖਾਂ, ਵਗਦੀ ਰਾਵੀ ਵਿੱਚ ਸੁੱਟੇ ਆਈ ਮੇਖਾਂ, ਬਣ ਪਟਵਾਰੀ ਤੈਨੂੰ ਲਿਖ
ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ।
ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਰਾਵੀ ਦੇ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਦੇ ਵਿੱਚ ਦੋ ਜਣੇ ਨਾਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀ ਹੱਥ ਲਾਉਂਦੇ, ਤੇਰੇ ਪੈਰੀ ਹੱਥ ਲਾ। ਕਿਕਣ ਚੱਕਾ ਨੀ ਕਰ ਡੰਡਾ ਖੜਕਾਉਂਦੇ, ਕਿਕਣ ਚੱਕਾ ਨੀ ਕਰ ਡੰਡਾ ਖੜਕਾਉਂਦੇ।
ਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਸਾਗ ਵੇ ਤਰਾਂਗੇ, ਮੱਕੀ ਦੀ ਰੋਟੀ ਉੱਤੇ ਸਾਗ ਵੇ ਤਰਾਂਗੇ, ਲੈ ਲੈ ਵੇ ਸਰਪੰਚੀ ਆਪਾਂ ਰਾਜ ਕਰਾਂਗੇ, ਲੈ ਲੈ ਵੇ ਸਰ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਹੋਰਾਂ ਦੇ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਕਰ ਦੂੰਗੀ, ਮਗਰ ਫਿਰੇਗਾ ਮੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇ।
ਚਿੱਟੀ ਚਿੱਟੀ ਰੂ ਖੀਰ ਬੱਕਰੀ ਤੂੰ ਵੀ ਰਾਂਝਾ ਵੇ ਮੈਂ ਵੀ ਖੀਰ।
ਹਾਂਜੀ, ਅਸੀਂ ਤੀਆਂ ਲਵਾਈਆਂ ਨੇ ਜੀ ਤੇ ਕੁੜੀਆਂ ਨੇ ਬਹੁਤ ਮਸਤੀ ਕੀਤੀ ਆ, ਵਧੀਆ ਗਿੱਧਾ ਪੰ- ਪਾਇਆ ਤੇ ਪੰਦਰਾਂ ਦਿਨ ਹੋ ਗਏ ਸਾਨੂੰ ਤੀਆਂ ਲਾਉਂਦਿਆਂ ਨੂੰ, ਪੰਦਰਾਂ ਸਾਲ ਹੋ ਗਏ ਸਾਨੂੰ ਤੀਆਂ ਲਵਾਉਂਦਿਆਂ ਨੂੰ, ਪਰ ਬਹੁਤ ਵਧੀਆ ਸੱਭਿਆਚਾਰ ਮੇਲਾ। ਬੱਚਿਆਂ ਨੂੰ, ਅਗਲੇ ਬੱਚਿਆਂ ਨੂੰ, ਪੀੜ੍ਹੀ ਨੂੰ ਪਤਾ ਲੱਗੇ ਵੀ ਕੀ ਸੱਭਿਆਚਾਰ ਮੇਲਾ ਹੁੰਦਾ।
ਅਸੀਂ ਸੰਧਾਰੇ ਦੇਣ ਜਾਂਦੇ ਆ, ਕੁੜੀਆਂ ਫਿਰ ਆਉਂਦੀਆਂ, ਕਹਿੰਦੀਆਂ ਪੇਕਿਆਂ ਦੀਆਂ ਤੀਆਂ ਦੇਖਣੀਆਂ। ਕੁੜੀਆਂ ਸਾਡੀਆਂ ਆਉਂਦੀਆਂ ਤੀਆਂ ਦੇਖਣ, ਫਿਰ ਬਹੁਤ ਰੰਗੋ ਰੰਗ ਮਨੋਰੰਜਨ ਸਾਰਾ ਕੁਝ ਮਨਾਇਆ ਜਾਂਦਾ। ਬਹੁਤ ਐਵੇਂ ਹੀ ਬਣਦਾ ਰਵੇ, ਕੁੜੀਆਂ ਇਕੱਠੀਆਂ ਹੁੰਦੀਆਂ ਰਹਿਣ, ਤੀਆਂ ਲੱਗਦੀਆਂ ਰਹਿਣ, ਕਿਉਂਕਿ ਹੁਣ ਦੀ ਪੀੜ੍ਹੀ ਨੂੰ ਪਤਾ ਲੱਗੇ ਵੀ ਇਹ ਪਿਛਲਾ ਫਿਰ ਰਿਵਾਜ ਆਈ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂਡ ਪਹਿਲਾਂ ਮੈਂ ਸਭ ਤੋਂ ਥੈ- ਸਭ ਤੋਂ ਪਹਿਲਾਂ thanks ਕਰਨਾ ਚਾਹਾਂਗੀ ਆਪਣੇ ਸਰਪੰਚ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਕ ਵੱਡਾ ਮੌਕਾ ਦਿੱਤਾ ਕਿ ਇੱਥੇ ਤੀਆਂ ਲਗਵਾਈਆਂ, ਔਰ ਇਹ ਇੱਕ ਇਹੀ ਮੂਵਮੈਂਟ ਹੈ ਜਿਨ੍ਹਾਂ ਦੇ ਵਿੱਚ ਕਿ ਕੁੜੀਆਂ ਔਰ ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਇੰਜੋਏ ਕਰਦੀਆਂ ਨੇ, ਔਰ ਇਹੀ ਮੂਵਮੈਂਟ ਆ ਕਿ ਜਿਹੜੇ ਟਾਈਮ ਸਪੈਂਡ ਕਰਦੀਆਂ ਨੇ ਇੱਕ ਦੂਜੇ ਦੇ ਨਾਲ। ਔਰ thank you so ਮੱਚ ਸਭ ਦਾ, ਔਰ ਕਿ ਸਭ ਨੇ ਅਟੈਂਡ ਕੀਤਾ ਇਹ function, and thank you so much Punjab Di Gall the channel ਦਾ, ਔਰ ਜੋ ਤੁਸੀਂ ਲਾਈਵ ਚਲਾ ਰਹੇ ਹੋ, ਐਂਡ ਸਰਪੰਚ ਦਾ ਵੀ ਧੰਨਵਾਦ, ਔਰ ਸਭ ਤੋਂ ਵੱਡਾ ਧੰਨਵਾਦ ਤੁਹਾਡੇ ਸਭ ਲੇਡੀਜ਼ ਦਾ ਜੋ ਤੁਸੀਂ ਇਕੁਐਲਿਟੀ ਸ਼ੋਅ ਕੀਤੀ ਔਰ ਤੁਸੀਂ ਇੱਥੇ ਆਏ। ਹਾਂਜੀ, ਜੋ ਹਾਂਜੀ, ਬਹੁਤ ਵਧੀਆ ਲੱਗਿਆ ਕਿ ਇਹ ਆਪਣਾ ਪੰਜਾਬੀ ਸੱਭਿਆਚਾਰ ਹਾਲੇ ਤੱਕ ਜੋ ਹੈ, ਹਾਂਜੀ, ਕਾਇਮ ਰੱਖਿਆ ਹੈ। ਔਰ thank you so ਮੱਚ, ਔਰ there is no word. ਹਾਂਜੀ।